ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ 11 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ। 11 ਫਰਵਰੀ 2025, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਇੱਕ ਤਾਜ਼ੀ ਸੂਈ ਬੱਸੀ ਜਿਹੜੀ ਸਵੇਰ 4 ਵਜੇ ਦੀ ਸੂਈ ਹੋਈ ਆ ਤੇ ਜੇਰ ਵਗੈਰਾ ਜਿਹਦੀ ਡਨ ਆ, ਜੇਰ ਆ ਪਈ ਆ, ਇਹਦੀ ਲਾਸਟ ਤੇ ਵੀਡੀਓ ਸਟਾਰਟਿੰਗ 'ਚ ਸੌਰੀ ਦਿਖਾਵਾਂਗੇ, ਤੋਰ ਕੇ ਦਿਖਾਵਾਂਗੇ ਤੇ ਨਾਲ ਆਪਾਂ ਗੱਭਣਾਂ ਬੱਛੀਆਂ ਜਿਵੇਂ ਆ ਖੜੀਆਂ ਨੇ, ਕੁਝ ਕੁ ਦਿਨ ਲੈਂਦੀਆਂ ਨੇ, ਇਹਨਾਂ ਦੀ ਡਿਟੇਲ ਦੇਵਾਂਗੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਪ੍ਰੋਪਰ ਦੇਵਾਂਗੇ। ਅੱਜ ਆਪਾਂ 11 ਫਰਵਰੀ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ। ਆਪਣੇ ਫਾਰਮ ਤੇ ਅੱਜ 15 ਤੋਂ 20 ਨਗ ਸੇਲ ਵਾਸਤੇ ਹਾਜ਼ਰ ਨੇ, ਜਿਹਦੇ ਵਿੱਚ ਤਾਜ਼ੀਆਂ ਸੂਈਆਂ ਹੋਈਆਂ ਬੱਸੀਆਂ ਤੁਸੀਂ ਅੰਦਰ ਬੰਨੀਆਂ ਦੇਖ ਸਕਦੇ ਹੋ। ਇਹ ਸਾਰੀਆਂ ਬੱਸੀਆਂ ਤਾਜ਼ੀਆਂ ਸੂਈਆਂ ਹੋਈਆਂ, ਇਹਨਾਂ ਦੀ ਵੀ ਡਿਟੇਲ ਦੇਵਾਂਗੇ। ਇੱਕ ਬੱਸੀ ਸੈਂਟਰ 'ਚ ਖੜੀ ਆ, ਉਹ ਰਾਤ ਉਹਦੀ ਡਿਲੀਵਰੀ ਹੋਈ ਆ, ਉਹਦੀ ਵੀ ਡਿਟੇਲ ਦੇਵਾਂਗੇ। ਤੇ ਇਹ ਪਹਿਲਣ ਬੱਸੀ ਜਿਹੜੀ ਸਵੇਰ 4 ਵਜੇ ਸੂਈ ਆ, ਜੇਰ ਇਹਦੀ ਪੈ ਚੁੱਕੀ, ਇਹਦੀ ਵੀ ਡਿਟੇਲ ਦੇਵਾਂਗੇ। ਇਸ ਤੋਂ ਇਲਾਵਾ ਇਹ ਪਹਿਲਣ ਬੱਸੀ ਆ ਚੰਗੀ ਫਾਰਮ ਦੇ ਰਿਕਾਰਡ ਵਾਲੀ, ਇਹਦੀ ਡਿਟੇਲ ਦੇਵਾਂਗੇ। ਕੁਛ ਵਹਿੜਾਂ ਆਪਣੀਆਂ ਇੱਧਰ ਖੜੀਆਂ ਨੇ, ਦੂਜਾ ਦੂਜਾ ਸੂਆ ਸੂਣ ਵਾਲੀਆਂ ਨੇ, ਉਹਨਾਂ ਦੀ ਡਿਟੇਲ ਦੇਵਾਂਗੇ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। 98784 48264, 94782 63916। ਇਹਨਾਂ ਨੰਬਰਾਂ ਤੇ ਤੁਸੀਂ ਵੀਡੀਓ ਪਾ ਕੇ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਸੋ ਆਜੋ ਕਰਦੇ ਹਾਂ ਗੱਲ ਆਪਾਂ। ਇਹ ਗੱਭਣਾਂ ਬੱਸੀਆਂ ਦਿਖਾਵਾਂਗੇ। ਪਹਿਲਾਂ ਸੂਈ ਹੋਈ ਬੱਸੀ ਤੋਂ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾ ਸੂਆ ਬੱਸੀ ਸੂਈ ਆ, ਰਾਤ ਦੀ ਡਿਲੀਵਰੀ ਹੋਈ ਆ। ਹੱਥੀ ਚੁਆਈ ਵਾਲਾ ਸੋਹਣਾ ਥਣ ਆ ਤੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾਗਾ। ਹੱਥੀ ਚੁਆਈ ਵਾਲਾ ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਆ, ਕੋਈ ਖੋਟ ਸਾਂਗ ਨਹੀਂ ਹੈਗੀ। ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਪਹਿਲਣ ਪਸ਼ੂ ਚਾਹੀਦਾ, ਠੰਡਾ ਸੀਲ ਤੇ ਹੱਥਾਂ ਦੀ ਚੁਆਈ ਵਾਲੇ ਥਣ ਹੋਣ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਇਹ ਵਹਿੜ ਤੁਸੀਂ ਖਰੀਦ ਸਕਦੇ ਹੋ। WhatsApp ਤੇ ਇਹਦੀ ਤੋਰ ਕੇ ਵੀਡੀਓ ਮੰਗਾ ਸਕਦੇ ਹੋ। ਤੇ ਮੇਨ ਕੰਮ ਇਹਦੀ ਜੇਰ ਆ ਪ੍ਰੋਪਰ ਪੈ ਚੁੱਕੀ ਆ, ਜੇਰ ਆਪਣੇ ਘਰੇ ਪਈ ਆ, ਆਪਣੇ ਘਰੇ ਇਹ ਸੂਈ ਆ, ਸਵੇਰ 4 ਵਜੇ ਸੂਈ ਆ। ਤੋਰ ਪੁੱਤ, ਪਹਿਲਾਂ ਤੋਰ ਕੇ ਦਿਖਾ। ਹਵਾਨਾ ਚੈੱਕ ਕਰਿਓ ਤੁਸੀਂ, ਕੰਪੈਕਟ ਅਡਰ ਆ, ਦੇਖੋ ਬਰੀਡ ਦੇਖੋ, ਫੇਸ ਕੁਆਲਿਟੀ ਦੇਖੋ, ਬੋਦੇ ਵਾਲੀ ਵੱਛੀ ਆ। ਦੇਖੋ ਖਾਣ ਪੀਣ ਨੂੰ ਬਹੁਤ ਚਾਰੂ ਆ। ਸੋ ਦੇਖੋ ਬਰੀਡ ਫੁੱਲ ਆ, ਟੌਪ ਦੀ ਆ ਤੇ ਮਗਰ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ। ਹੁਣ ਤੁਰਦੀ ਦੇਖੋ ਤੁਸੀਂ ਵੱਛੀ। ਸੋ ਬਰੀਡ ਚੈੱਕ ਕਰੋ, ਹਾਈਟ ਚੈੱਕ ਕਰੋ, ਲੈਂਥ ਚੈੱਕ ਕਰੋ, ਪੂਰੇ ਖੁੱਲੇ ਲੇਵੇ ਦੀ ਵੱਛੀ ਜਿਹਨੂੰ ਕਹਿੰਦੇ ਆਪਾਂ, ਉਹ ਪਹਿਲਣ ਵੱਛੀ ਆ, ਆਪਣੇ ਕੋਲੇ ਸੂਈ ਆ। ਸੋ ਦੇਖੋ ਲੈਂਥ ਦੇਖੋ ਵੱਛੀ ਦੀ, ਬਰੀਡ ਦੇਖੋ, ਬੋਦੇ ਬਾਦੇ ਵਾਲੀ ਆ, ਥਣ ਕੱਲਾ ਕੱਲਾ ਨਿਖੜਵਾਂ। ਇੱਕ ਗੇੜਾ ਹੋਰ ਕਢਾ ਦੇ ਪੁੱਤ, ਇੱਕ ਗੇੜਾ ਹੋਰ ਕਢਾ ਦੇ। ਸੋ ਦੇਖੋ ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹਨੂੰ ਖਰੀਦ ਸਕਦਾ। ਵੱਡੇ ਸਾਈਜ਼ 'ਚ ਵਹਿੜ ਆ ਪੂਰੀ, ਚੰਗੇ ਦੁੱਧ ਵਾਲੀ ਆ। ਮਾਂ ਦਾ ਰਿਕਾਰਡ ਆ 45 46 ਕਿਲੋ ਦਾ ਗਾ। ਇਹ ਪਹਿਲੇ ਸੂਏ 25 ਤੋਂ ਬਾਹਰ ਦੁੱਧ ਦਊ। ਆਪਾਂ 30 ਨਹੀਂ ਕਹਿੰਦੇ, 35 ਨਹੀਂ ਕਹਿੰਦੇ, 25 26 ਕਿਲੋ ਪਲੂਣ ਦੁੱਧ ਦਊ ਵੱਛੀ, ਕਿਉਂਕਿ ਬਰੀਡ ਬਰੂਡ ਬਹੁਤ ਟੌਪ ਦੀ ਆ। ਹਵਾਨਾ ਫਿਕਸ ਆ ਪੂਰਾ, ਫਿਕਸ ਹਵਾਨੇ ਦੀ ਆ ਪੂਰੀ, ਚੌੜਾ ਤੇ ਠੋਸ ਹਵਾਨਾ, ਉੱਪਰੋਂ ਸੂਲ ਤੋਂ ਹਵਾਨਾ ਸਟਾਰਟ ਹੁੰਦਾਗਾ। ਦੇਖੋ, ਆਪਾਂ ਇਹ ਕਹਿ ਦਿੰਨੇ ਆ ਚਾਕਲੀ ਵਾਲਾ ਲੇਵਾਗਾ, ਦੂਰ ਦੂਰ ਤੇ ਥਣਾਂ ਦੇਖੋ ਕਿੰਨੀ ਵਿੱਥੀ ਆ ਥਣਾਂ 'ਚ। ਦੇਖੋ ਅਗਲੇ ਥਣਾਂ ਤੇ ਪਿਛਲੇ ਥਣਾਂ 'ਚ ਵਿੱਥੀ ਬਹੁਤ ਜ਼ਿਆਦਾ ਆ। ਅਡਰ ਇਹ ਕੰਪੈਕਟ ਰੱਖੂਗੀ। ਦੇਖੋ ਥਣ ਕੱਲਾ ਕੱਲਾ ਨਿਖੜਵਾਂ। ਇਹ ਪਹਿਲੇ ਨੰਬਰ ਤੇ ਆਪਾਂ ਵੱਛੀ ਦਿਖਾਤੀ ਤੁਹਾਨੂੰ, ਤਾਜੀ ਸੂਈ, ਜੇਰ ਵਗੈਰਾ ਡਨ। ਅੱਜ ਸਵੇਰ 4 ਵਜੇ ਦੀ ਸੂਈ ਵੀ ਆ, 11 ਫਰਵਰੀ ਨੂੰ ਵੀਡੀਓ ਕਵਰ ਕਰੀ ਆ। ਸੋ ਆਹ ਵੱਛੀ ਤੋਰ ਪੁੱਤ। ਸੋ ਨਾਲ ਆਪਾਂ ਇੱਕ ਨਗੀਨਾ ਫਾਰਮ ਵਾਲੀ ਵੱਛੀ ਤੋਰ ਕੇ ਦਿਖਾਵਾਂਗੇ ਤੁਹਾਨੂੰ। ਦੇਖੋ ਸਾਰਾ ਰਿਕਾਰਡ ਆ ਵੱਛੀ ਦਾ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਸੀਮਨ ਲੱਗਿਆ ਹੋਇਆਗਾ। ਬਾਕੀ ਤੁਰਦੀ ਦੀ ਹਾਈਟ ਤੇ ਪਿੱਠ ਪੁੜਾ ਲੈਂਥ ਚੈੱਕ ਕਰਿਓ। ਤੋਰ ਪੁੱਤ, ਦੇਖੋ ਪਿੱਠ ਪੁੜੇ ਦੀ ਕਿੰਨੀ ਚੌੜਾਈ ਆ, ਲੇਵੇ ਦੀ ਕਿੰਨੀ ਚੌੜਾਈ ਆ, ਥਣ ਕਿੰਨੀ ਵਿੱਥੀ ਤੇ ਆ। ਹਾਈਟ ਲੈਂਥ ਤੋਂ ਤੁਸੀਂ ਅੰਦਾਜ਼ਾ ਲਾ ਲਿਓ ਵਹਿੜ ਕਿੱਡੀ ਵੱਡੀ ਆ। ਇਹ ਟੌਪ ਦਾ ਰਿਕਾਰਡ ਆ। ਮਾਂ ਦਾ ਰਿਕਾਰਡ ਜਿਹੜਾ 50 55 ਲੀਟਰ ਦਾ ਹੈਗਾ। ਸੋ ਪਹਿਲਾ ਸੂਆ ਸੂ ਰਹੀ ਆ, ਦੰਦਾਂ ਦੇ ਵਿੱਚ ਵਹਿੜ ਆ। ਘੁਮਾ ਲਿਆ ਪੁੱਤ, ਮੋੜ ਲਿਆ। ਸੋ ਲੇਵੇ ਤੇ ਹੁਣੀ ਤੁਸੀਂ ਨਾੜਾਂ ਉੱਭਰੀਆਂ ਹੋਈਆਂ ਦੂਰੋਂ ਦੇਖ ਸਕਦੇ ਹੋ, ਕਿਉਂਕਿ ਜਿਹੜੀ ਫੁੱਲ ਹਾਈਟ ਦੇਖੋ, ਖੜਨੀ ਖੁੜਨੀ, ਖੜ ਲਾ ਪੁੱਤ, ਖੜ ਜਾ। ਵੱਛੀ ਦੀ ਖੜਨੀ ਖੁੜਨੀ ਦੇਖੋ, ਕੰਪੀਟੀਸ਼ਨ ਲੈਵਲ ਦੀ ਵੱਛੀ ਆ, ਪਹਿਲਾ ਸੂਆ ਵੱਛੀ ਆ। ਲੈ ਚਲੋ, ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ, ਫਾਰਮ ਦੀ ਸਟਾਰਟਿੰਗ ਕਰਨੀ ਆ, ਤਾਂ ਉਹਦੇ ਵਾਸਤੇ ਬਹੁਤ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਇਦਾਂ ਦੀਆਂ ਚੀਜ਼ਾਂ ਰੋਜ਼ ਨਹੀਂ ਮਿਲਦੀਆਂ। ਦੇਖੋ ਪਿੱਠ ਪੁੜੇ ਦੀ ਕਿੰਨੀ ਚੌੜਾਈ ਆ ਵੱਛੀ ਦੀ। ਕੀ ਹਵਾਨਾ ਦੇਖੋ ਤੁਸੀਂ ਕਿੰਨਾ ਸੋਹਣਾ ਫਾੜੀ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ। ਸੋ ਦੇਖੋ ਕੁਝ ਕੁ ਦਿਨ ਸੂਣ ਨੂੰ ਬਾਕੀ ਆ। ਇਹ ਆਪਾਂ ਦੂਜੇ ਨੰਬਰ ਤੇ ਦਿਖਾਤੀ ਪਲੂਣ ਵੱਛੀ। ਕਿਸੇ ਮੇਰੇ ਭਰਾ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਸੋ ਇਸ ਤੋਂ ਅੱਗੇ ਦੂਜਾ ਸੂਆ ਵੱਛੀ ਸੂ ਰਹੀ ਆ, ਇਹ ਹਫਤਾ ਸੂਣ ਨੂੰ ਲੈਂਦੀ ਆ। ਥਣ ਇਹਦਾ ਵੀ ਸੋਹਣਾ ਗਾ, ਹੱਥੀਂ ਚੁਆਈ ਵਾਲਾ, ਕੱਲਾ ਕੱਲਾ ਨਿਖੜਵਾਂ ਥਣ ਆ। ਇਹ ਹਫਤਾ, ਇਹ 3 ਨੰਬਰ ਤੇ ਆ ਗਈ ਵੱਛੀ ਇੱਧਰ। ਸੋ 4 ਨੰਬਰ ਵਾਲੀ ਪਲੂਣ ਵੱਛੀ ਸੂੰਦੀ ਆ। ਇਹ ਪਹਿਲਣ ਵੱਛੀ ਆ, ਹਿਲਾ ਦੇ ਪੁੱਤ, ਹਿਲਾ ਕੇ ਦਿਖਾ ਦੇ ਮਾੜੀ। ਸੋ ਫੇਸ ਕੁਆਲਿਟੀ ਦੇਖੋ ਵੱਛੀ ਦੀ, ਬਿਊਟੀ ਬੂਟੀ ਦੇਖੋ। ਇਹ ਦੰਦਾਂ ਦੇ ਵਿੱਚ ਵੱਛੀ ਆ, ਪਹਿਲਾ ਸੂਆ ਸੂੰਦੀ ਆ। ਸੋ ਹਵਾਨੇ ਦੀ ਸ਼ੇਪ ਇਹਦੀ ਬਹੁਤ ਸੋਹਣੀ ਆ। ਇਹ 4 ਨੰਬਰ ਤੇ ਆ ਗਈ। ਸੋ 5 ਨੰਬਰ ਤੇ, ਸੋ ਅੱਗੇ 4 ਨੰਬਰ ਤੇ, 5 ਨੰਬਰ ਤੇ ਫੇਰ ਦੂਜਾ ਸੂਆ ਵੱਛੀ ਆ। ਬਹੁਤ ਚੰਗਾ ਰਿਕਾਰਡ ਆ ਵੱਛੀ ਦਾ, ਹਿਲਾ ਦੇ ਪੁੱਤ ਤੈਨੂੰ। ਸੋ ਦੇਖੋ ਇਹ 5 ਨੰਬਰ ਤੇ ਵੱਛੀ ਆ ਗਈ, ਬਹੁਤ ਸੋਹਣਾ ਰਿਕਾਰਡ ਆ ਵੱਛੀ ਦਾ, ਹਾਈਟ ਲੈਂਥ ਫੁੱਲ ਆ। ਤੁਸੀਂ ਹਵਾਨੇ ਤੇ ਨਾੜਾਂ ਉੱਭਰੀਆਂ ਦੇਖੋ। ਇਹਨੇ ਪਲੂਣ ਨੇ 35 36 ਲੀਟਰ ਦੁੱਧ ਪਾਇਆ ਹੋਇਆ, ਦੂਜਾ ਸੂਆ ਸੂੰਦੀ ਆ, ਸਾਰਾ ਰਿਕਾਰਡ ਇਹਦਾ। ਇਧਰੋਂ ਹਿਲਾ ਦੇ ਪੁੱਤ ਮਾੜਾ। ਇਹਦਾ ਦੇਖੋ ਪਿੱਠ ਪੁੜੇ ਦੀ ਚੌੜਾਈ ਦੇਖੋ ਤੁਸੀਂ, ਬਹੁਤ ਪਲੀ ਤੇ ਸੰਭੀ ਵੱਛੀ ਆ ਫਾਰਮ ਦੀ। ਸਾਰਾ ਰਿਕਾਰਡ ਇਹਦਾ ਵੱਛੀ ਦਾ ਵੀ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਲੱਗਿਆ ਹੋਇਆ। ਦੇਖੋ ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾਂ। ਸੋ ਇਹ 5 ਨੰਬਰ ਤੇ ਆ ਗਈ। ਸੋ ਇਹ ਵੀ ਕੁਝ ਕੁ ਦਿਨ ਸੂਣ ਨੂੰ ਲੈਂਦੀ ਆ। ਸੋ 6 ਨੰਬਰ ਵਾਲੀ ਵੱਛੀ ਹਿਲਾ ਦੇ ਪੁੱਤ। ਇਹਨੇ ਵੀ 30 32 ਕਿਲੋ ਦੁੱਧ ਦਿੱਤਾ ਪਲੂਣ ਨੇ, ਦੂਜਾ ਸੂਆ ਸੂੰਦੀ ਆ। ਹਾਈਟ ਲੈਂਥ ਫੁੱਲ ਆ, ਤੁਸੀਂ ਪੂਰੀ ਫੁੱਲ ਹਾਈਟ ਲੈਂਥ ਵਾਲੀਆਂ ਵੱਛੀਆਂ ਨੇ, ਚੰਗੇ ਵਜਨ ਵਾਲੀਆਂ। ਦੇਖੋ ਪਿੱਠ ਪੁੜੇ ਦੇਖੋ ਵੱਛੀਆਂ ਦੇ। ਇਹ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆਗਾ, ਫੁੱਲ ਮਾਣ ਤਾਣ ਕਰ ਦਾਂਗੇ, ਇਹ ਵੀ ਵੱਛੀ ਕੁਝ ਕੁ ਦਿਨ ਲੈਂਦੀ ਆ। ਸੋ ਅੱਗੇ 7 ਨੰਬਰ ਤੇ ਆ ਗਈ ਵੱਛੀ। ਸੋ ਇਹ 7 ਨੰਬਰ ਤੇ ਹਿਲਾ ਦੇ ਪੁੱਤ ਇੱਧਰ ਨੂੰ। ਇਹ 10 ਦਿਨ ਲੈਂਦੀ ਆ ਵੱਛੀ। ਪਲੂਣ ਨੇ 30 ਕਿਲੋ ਦੁੱਧ ਦਿੱਤਾ ਹੋਇਆ, 10 ਕੁ ਦਿਨ ਲੈਂਦੀ ਆ ਸੂਣ ਨੂੰ। ਸੋ ਆਪਾਂ ਇਹ ਵਹਿੜਾਂ ਅੰਦਰ ਦਿਖਾਤੀਆਂ, ਇੱਧਰ ਬਾਹਰ ਦਿਖਾਤੀਆਂ ਖੁਰਲੀ ਤੇ, ਇਹ ਪਹਿਲਣ ਵੱਛੀ ਦਿਖਾਤੀ। ਸੋ ਨੰਬਰ ਵਾਈਜ਼ ਤੁਸੀਂ ਡਿਟੇਲ ਦੱਸ ਕੇ ਜਾਂ ਸਕਰੀਨਸ਼ਾਟ ਭੇਜ ਕੇ, ਜਿਹੜੀ ਵੱਛੀ ਦਾ ਸਕਰੀਨਸ਼ਾਟ ਭੇਜ ਕੇ ਕੱਲੀ ਕੱਲੀ ਦੀ ਡਿਟੇਲ ਤੋਰ ਕੇ ਲੈ ਸਕਦੇ ਹੋ। ਸੋ ਇਸ ਤੋਂ ਇਲਾਵਾ ਚਿੱਟੀ ਵੱਛੀ ਤੋਰ ਪੁੱਤ ਬਾਹਰ। ਸੋ ਅੰਦਰ ਆਪਾਂ ਆਹ ਬਰਾਂਡੇ ਦੇ ਵਿੱਚ ਚਿੱਟੀ ਵੱਛੀ ਦਿਖਾ ਰਹੇ ਹਾਂ। ਇਹ ਦੂਜਾ ਸੂਆ ਸੂ ਰਹੀ ਆ। ਇਹਨੇ ਪਲੂਣ ਨੇ 35-36 ਕਿਲੋ ਦੁੱਧ ਦਿੱਤਾ ਗਾ। ਹੱਥੀਂ ਚੁਆਈ ਵਾਲਾ ਥਣ ਆ, ਦੇਖੋ ਥਣ ਦੇਖੋ, ਕੱਲਾ ਕੱਲਾ ਨਿਖੜਵਾਂ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਸੋ ਇਹਦੀ WhatsApp ਤੇ ਤੁਸੀਂ ਤੋਰ ਕੇ ਵੀ ਵੀਡੀਓ ਮੰਗਾ ਸਕਦੇ ਹੋ। 35-36 ਕਿਲੋ ਦਾ ਇਹਦਾ ਪਹਿਲਣ ਦਾ ਰਿਕਾਰਡ ਆ। ਦੂਜਾ ਸੂਆ ਸੂ ਰਹੀ ਆ। ਵੱਛੀ ਦੀ ਬਿਊਟੀ ਬੂਟੀ ਦੇਖੋ, ਬਹੁਤ ਚੰਗੇ ਸੀਮਨ ਦੀ ਆਪ ਆ, ਚੰਗਾ ਸੀਮਨ ਤੋਂ ਅੱਗੇ ਕਨਸੀਵ ਆ। ਇਹ ਦੇਖੋ, ਬਰੀਡ ਚੈੱਕ ਕਰਿਓ ਤੁਸੀਂ। ਇੱਧਰ ਮੋੜ ਪੁੱਤ। ਸੋ ਦੇਖੋ ਬਰੀਡ ਦੇਖੋ, ਫੇਸ ਕੁਆਲਿਟੀ ਦੇਖੋ। ਸੋ ਦੇਖੋ ਤੋਰਦੇ ਤੋਰਦੇ ਤੈਨੂੰ। ਸੋ ਅੱਗੇ ਪਿੱਛੇ ਦਾ ਹਵਾਨਾ ਬਣਾਉਣਾ ਇਹਨੇ। ਨਵੇਂ ਹਾਨ ਦੇ ਵਿੱਚ ਦੂਜਾ ਸੂਆ ਵੱਛੀ ਸੂ ਰਹੀ ਆ। ਸੋ ਦੇਖੋ ਖੜਨੀ ਖੁੜਨੀ ਦੇਖੋ ਵੱਛੀ ਦੀ ਬਰੀਡ ਚੱਲ। ਮੋੜ ਲਿਆ, ਮੋੜ ਲਿਆ ਪੁੱਤ, ਮੋੜ ਲਿਆ, ਮੋੜ ਲਿਆ। ਲੈ ਚੱਲ ਅੰਦਰ ਲੈ ਚੱਲ, ਰੋਕ ਲੈ, ਰੋਕ ਲੈ ਇੱਥੇ ਇੱਕ ਵਾਰ। ਦੇਖੋ ਫੇਸ ਕੁਆਲਿਟੀ। ਲੈ ਚੱਲ ਇੱਧਰ ਲੈ ਚੱਲ, ਲੈ ਚੱਲ ਅੰਦਰ ਲੈ ਚੱਲ। ਸੋ ਅੱਗੇ ਪਿੱਛੇ ਦਾ ਹਵਾਨਾ ਦੇਖੋ ਤੁਸੀਂ। ਹਜੇ 10 ਕੁ ਦਿਨ ਸੂਣ ਚ ਬਾਕੀ ਆ। ਜਦੋਂ ਨੂੰ ਇਹਨੇ ਸੂਣ ਤੇ ਆਉਣਾ ਤਾਂ ਬਹੁਤ ਸੋਹਣਾ ਲੇਵਾ ਤਿਆਰ ਕਰਨਾ। ਹਾਈਟ ਲੈਂਥ ਫੁੱਲ ਆ ਵੱਛੀ ਦੀ, ਫੁੱਲ ਬਰੀਡ ਤੇ ਫੁੱਲ ਹਾਈਟ ਲੈਂਥ, ਚੰਗੀ ਮਿਲਕ ਕਪੈਸਿਟੀ ਆ। ਸੋ ਇਹਦਾ ਰਿਕਾਰਡ ਸਾਰਾ ਮਿਲ ਜੂਗਾ। ਹੈ ਦੂਜਾ ਸੂਆ ਸੂ ਰਹੀ ਆ। ਸੋ ਅੱਗੇ ਦੇ ਨਾਲ ਵਹਿੜ ਖੜੀ ਹੈ, ਇਹ ਵੀ ਦੂਜਾ ਸੂਆ ਸੂ ਰਹੀ ਆ। ਇਹਨੇ ਪਲੂਣ ਨੇ 27-28 ਕਿਲੋ ਦੁੱਧ ਦਿੱਤਾ ਗਾ। ਇਹ ਵੀ ਹਜੇ ਕੁਝ ਕੁ ਦਿਨ ਲੈਂਦੀ ਆ ਸੂਣ ਨੂੰ। ਹੱਥੀਂ ਚੁਆਈ ਵਾਲਾ ਇਹਦਾ ਸੋਹਣਾ ਥਣ ਆ। ਸੋ ਇਹ ਆਪਾਂ ਵਹਿੜਾਂ ਇੱਧਰ ਗੱਭਣਾਂ ਦਿਖਾਤੀਆਂ। ਸੋ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਸੂਈਆਂ ਹੋਈਆਂ ਵਹਿੜਾਂ। ਇੱਕ ਵਹਿੜ ਜਿਹੜੀ ਰਾਤ ਸੂਈ ਆ, ਉਸ ਨੂੰ ਤੋਰ ਕੇ ਦਿਖਾਵਾਂਗੇ। ਸੋ ਇਹ ਵੱਛੀ ਦੀ ਰਾਤ ਡਿਲੀਵਰੀ ਹੋਈ ਹੈ, ਇਹਦੇ ਮਗਰ ਮੇਲ ਕਾਫ ਆ। ਰਾਤ ਦੀ ਡਿਲੀਵਰੀ ਹੋਈ ਆ, ਦੂਜਾ ਸੂਆ ਸੂਈ ਆ। ਪਲੂਣ ਨੇ 26-27 ਕਿਲੋ ਦੁੱਧ ਦਿੱਤਾਗਾ। ਇਸ ਨੂੰ ਤੋਰ ਕੇ ਦਿਖਾਉਣੇ ਆਪਾਂ। ਦੂਜਾ ਸੂਆ ਵੱਛੀ ਸੂਈ ਆ। ਹੌਲੀ ਪੁੱਤ, ਹੌਲੀ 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 ਹੌਲੀ, ਕੋਈ ਇੱਧਰ ਉੱਧਰ ਮੋੜ ਲਾ, ਉੱਧਰ ਮੋੜ ਲਾ, ਹੌਲੀ। ਸੋ ਜਿਹੜੇ ਪਸ਼ੂ ਖੁੱਲ੍ਹੇ ਫਿਰਦੇ ਆਉਂਦੇ ਆ, ਥੋੜ੍ਹੀ ਤੇਜ਼ੀ ਜ਼ਰੂਰ ਕਰਦੇ ਆ। ਸੋ ਖੁੱਲ੍ਹੇ ਪਸ਼ੂ ਜਿਹੜੇ ਤੁਰ ਆਉਂਦੇ ਆ, ਉਹ ਥੋੜ੍ਹੀ ਤੇਜ਼ੀ ਜ਼ਰੂਰ ਕਰਦੇ ਆ। ਲੈ ਚੱਲ ਅੰਦਰ, ਲੈ ਚੱਲ ਪੁੱਤ, ਲੈ ਚੱਲ। ਸੋ ਹਵਾਨਾ ਹਵੂਨਾ ਬਹੁਤ ਸੋਹਣਾ ਤਿਆਰ ਕੀਤਾ। 26-27 ਕਿਲੋ ਦਾ ਰਿਕਾਰਡ ਆ ਪਹਿਲਣ ਦਾ। ਦੂਜਾ ਸੂਆ ਆਪਣੇ ਕੋਲੇ ਸੂਈ ਆ, ਰਾਤ ਹੀ ਡਿਲੀਵਰੀ ਹੋਈ ਆ। ਸੋ ਮਗਰ ਮੇਲ ਕਾਫ ਆ। ਸੋ ਕਿਸੇ ਮੇਰੇ ਵੀਰ ਦੇ ਵਹਿੜ ਪਸੰਦ ਹੋਈ, WhatsApp ਤੇ ਵੀਡੀਓ ਮੰਗਾ ਸਕਦਾ। ਇਸ ਤੋਂ ਇਲਾਵਾ ਇਹ ਵੱਛੀ ਥੱਲੇ 25 ਕਿਲੋ ਬੋਲਾ ਤਿਆਰ ਆ। ਇਹ ਥੱਲੇ 25 ਕਿਲੋ ਬੋਲਾ ਤਿਆਰ ਆ। ਇਸ ਟਾਈਮ 25 ਕਿਲੋ ਬੋਲਾ ਦੋ ਟਾਈਮ ਮਿਣ ਕੇ ਲਿਆ ਸਕਦੇ। ਇਹ ਵੱਛੀ ਥੱਲੇ ਵੀ ਪਹਿਲਣ ਸੂਈ ਵੀ ਆ, ਚਾਰ ਦੰਦ, 25 ਕਿਲੋ ਬੋਲਾ ਇਹਦੇ ਥੱਲੇ ਤਿਆਰ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।